ਪੰਜਾਬ ਵਿੱਚ ਸਰਕਾਰੀ ਬੱਸਾਂ ਸਫ਼ਰ ਕਰਨ ਵਾਲਿਆਂ ਲਈ ਅੱਜ ਦਾ ਦਿਨ ਵੱਡੀ ਦਿੱਕਤਾਂ ਲੈ ਕੇ ਆਇਆ। ਪੰਜਾਬ ਰੋਡਵੇਜ਼ ਪੀਆਰਟੀਸੀ ਤੇ ਪਨਬਸ ਦੇ ਠੇਕੇ ਕਰਮਚਾਰੀਆਂ ਨੇ ਟਰਾਂਸਪੋਰਟ ਵਿਭਾਗ ਦੇ ਨਿੱਜੀਕਰਨ ਅਤੇ ਕਿਲੋਮੀਟਰ ਸਕੀਮ ਦੇ ਵਿਰੋਧ ਰਾਜ ਪੱਧਰੀ ਚੱਕਾ ਜਾਮ ਐਲਾਨਿਆ ਹੈ। ਯੂਨੀਅਨ ਦੇ ਸੱਦੇ ਤੇ ਦੁਪਹਿਰ ਬਾਰਾਂ ਵਜੇ ਤੋਂ ਸੂਬੇ ਭਰ ਵਿੱਚ ਸਰਕਾਰੀ ਬੱਸਾਂ ਦੀ ਹੜਤਾਲ ਸ਼ੁਰੂ ਹੋ ਗਈ, ਜਿਸ ਨਾਲ ਬੱਸ ਸੇਵਾਵਾਂ ਮੁਕੰਮਲ ਠੱਪ ਰਹੀਆਂ।
ਮੈਂ ਸੂਬਾ ਜੁਆਇੰਟ ਸਕੱਤਰ ਜੋਧ ਸਿੰਘ, ਪੰਜਾਬ ਰੋਡਵੇਜ਼ ਪਨਬੱਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਪੱਚੀ ਗਿਆਰਾਂ ਤੋਂ। ਜਿਹੜਾ ਅੱਜ ਸਾਡਾ ਜਿਹੜਾ ਧਰਨੇ ਪ੍ਰਦਰਸ਼ਨ ਲਾਉਣ ਦਾ ਜਾਂ ਅਣਮਿੱਥੇ ਸਮੇਂ ਦੀ ਹੜਤਾਲ ਕਰਨ ਦਾ ਪ੍ਰੋਗਰਾਮ ਹੀ, ਉਹ ਬਾਰਾਂ ਵਜੇ ਤੋਂ ਨਿਰੰਤਰ ਜਾਰੀ ਹੋ ਚੁੱਕਾ, ਕਿਉਂਕਿ ਸਰਕਾਰ ਜਿਹੜਾ ਬਾਰ-ਬਾਰ ਜਿਹੜਾ ਅਸੀਂ ਸਾਡੀ ਮੰਗ ਆ ਵੀ ਜਿਹੜੇ ਕਿਲੋਮੀਟਰ ਬੱਸਾਂ ਦੇ ਟੈਂਡਰ ਲਾਏ ਉਹਨਾਂ ਨੂੰ ਰੱਦ ਕੀਤਾ ਜਾਏ, ਪਰ ਸਰਕਾਰ ਜਿਹੜਾ ਉਹਨੂੰ ਰੱਦ ਕਰਨ ਦੀ ਬਜਾਏ ਉਹਨਾਂ ਨੂੰ ਅੱਗੇ ਤਰੀਕ ਪਾ ਦਿੱਤੀ ਜਾਂਦੀ ਆ। ਜਿੱਦਾਂ ਅੱਜ ਜਿਹੜਾ ਫੇਰ ਉਹ ਤਰੀਕ ਅਠਾਈ ਤਰੀਕ ਪਾ ਦਿੱਤੀ ਆ, ਜਿਹੜਾ ਮਤਲਬ ਸਰਕਾਰ ਦਾ ਕਹਿਣ ਦਾ ਮਤਲਬ ਵੀ ਅਠਾਈ ਤਰੀਕ ਨੂੰ ਫੇਰ ਤੁਸੀਂ ਹੜਤਾਲ ਕਰਿਓ, ਲੋਕਾਂ ਨੂੰ ਖਰਾਬ ਕਰਿਓ, ਹਰਾਸਮੈਂਟ ਹੋਇਓ, ਸਰਕਾਰੀ ਖਜ਼ਾਨੇ ਦਾ ਨੁਕਸਾਨ ਕਰਿਓ। ਸਾਡੀ ਜਿਹੜੀ ਮੰਗ ਆ ਉਹ ਰੱਦ ਕਰਕੇ ਟੈਂਡਰ, ਜਿਹੜੀਆਂ ਸਾਡੀਆਂ ਦੂਜੀਆਂ ਮੰਗਾਂ ਉਹ 'ਤੇ ਵਿਚਾਰ ਵਟਾਂਦਰਾ ਕਰਕੇ ਸਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ। ਅਸੀਂ ਆਪਣਾ ਲੋਕਾਂ ਨੂੰ ਜਿਹੜੀ ਸਰਵਿਸ ਬਣਦੀ ਦਈਏ, ਨਾ ਅਸੀਂ ਕੋਈ ਧਰਨਾ ਕਰੀਏ, ਨਾ ਪ੍ਰਦਰਸ਼ਨ ਕਰੀਏ, ਕਿਉਂਕਿ ਲੋਕ ਵੀ ਖੱਜਲ ਖਰਾਬ ਹੁੰਦੇ ਆ, ਅਸੀਂ ਵੀ ਹੁੰਦੇ ਆ। ਸਾਨੂੰ ਜਿਹੜਾ ਇਹ ਟੈਂਡਰ ਰੱਦ ਕਰਾਉਣ ਵਾਸਤੇ ਬ- ਰੋਡ ਬਲੌਕ ਕਰਨੇ ਪੈਂਦੇ ਆ। ਪਿੱਛੇ ਜੇ ਗੋਲਡਨ ਗੇਟ ਅਸੀਂ ਬਲੌਕ ਕੀਤਾ ਜਾਂ ਹੋਰ ਪੰਜਾਬ ਦੇ ਵਿੱਚ ਜਿੰਨੇ ਵੀ ਰੋਡ ਬਲੌਕ ਹੋਏ ਆ, ਇਹਦੇ ਨਾਲ ਇਹ ਸਰਕਾਰ ਕ੍ਰੀਏਟ ਕਰ ਰਹੀ ਆ, ਸਾਡੇ ਵੱਲੋਂ ਇਹ ਕੋਈ ਮਨਸਾ ਨਹੀਂ।
ਪਿਛਲੀ ਵਾਰੀ ਗੋਲਡਨ ਗੇਟ ਤੇ ਤੁਹਾਡੇ ਨਾਲ ਪੁਲਿਸ ਨਾਲ ਮੁਲਾਜ਼ਮ ਨਾਲ ਵਾਕਿਆ ਧੱਕਾ ਮੁੱਕੀ ਵੀ ਦੇਖਣ ਨੂੰ ਮਿਲੀ, ਪਰ ਫਿਰ ਵੀ ਪ੍ਰਸ਼ਾਸਨ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ ਕੋਈ ਆਇਆ ਨਹੀਂ।
ਬਿਲਕੁਲ ਜੀ, ਉੱਥੇ ਸਾਨੂੰ ਪ੍ਰਸ਼ਾਸਨ ਨੇ ਸਾਡੇ ਨਾਲ ਧੱਕਾ ਕੀਤਾ। ਕੁਝ ਸਾਡੇ ਬੰਦੇ ਜਿਹੜੇ ਆ ਉਹ ਉਹਨਾਂ ਨੇ ਬੱਸ ਸਟੈਂਡ ਨਜ਼ਰਬੰਦ ਕਰਨ ਦੀ ਕੋਸ਼ਿਸ਼ ਕੀਤੀ। ਫਿਰ ਅਸੀਂ ਜਿਹੜਾ ਸਾਡਾ ਜਿੱਥੇ ਅਸੀਂ ਆਪਣਾ ਕਾਲ ਦਿੱਤੀ ਸੀ ਵੀ ਇਹ ਰੋਡ ਬਲੌਕ ਕਰਾਂਗੇ, ਉੱਥੇ ਜਾਂਦੇ ਆ, ਉੱਥੇ ਬਿਲਕੁਲ ਇਹ ਆਰਾਮ ਨਾਲ ਹੀ ਜਾ ਕੇ ਬੈਠਣ ਦੀ ਕੋਸ਼ਿਸ਼ ਕਰਦੇ, ਪਰ ਪੁਲਿਸ ਵੱਲੋਂ ਸਾਨੂੰ ਜਿਹੜਾ ਉਹ ਬਿਲਕੁਲ ਸਾਨੂੰ ਕਿਹਾ ਗਿਆ ਵੀ ਤੁਹਾਨੂੰ ਕੋਈ ਰੋਡ ਨਹੀਂ ਬਲੌਕ ਕਰਨ ਦਿੱਤਾ ਜਾਵੇਗਾ, ਕੋਈ ਧਰਨਾ ਪ੍ਰਦਰਸ਼ਨ ਨਹੀਂ ਕਰਨ ਦਿੱਤਾ ਜਾਊਗਾ। ਪਰ ਆਪਣੀ ਪਾਵਰ ਨਾਲ, ਸਾਡੀ ਮੈਜੋਰਟੀ ਨਾਲ ਸਾਡੇ ਜਿਹੜੇ ਬੰਦਿਆਂ ਉੱਥੇ ਧਰਨਾ ਵੀ ਲਾਇਆ ਤੇ ਸਰਕਾਰ ਨੇ ਉੱਥੇ ਵੀ ਜਿਹੜੀ ਸਾਡੀ ਮੰਗ ਪੂਰੀ ਕੀਤੀ ਹੁੰਦੀ ਤੇ ਅੱਜ ਫੇਰ ਜਿਹੜਾ ਉਹ ਹੜਤਾਲ ਨਹੀਂ ਕਰਨੀ ਅਸੀਂ।
ਅੱਜ ਕਿਸ ਤਰ੍ਹਾਂ ਰੋਸ ਪ੍ਰਦਰਸ਼ਨ ਕੀਤਾ ਹੈ?
ਅੱਜ ਸਾਡਾ ਜਿਹੜਾ ਉਹ ਅਣਮਿੱਥੇ ਸਮੇਂ ਲਈ ਬੰਦ ਆ ਬਾਰਾਂ ਵਜੇ ਤੋਂ। ਅਗਰ ਜੇ ਕੋਈ ਸਰਕਾਰ ਸਾਡੇ ਨਾਲ ਗੱਲਬਾਤ ਨਹੀਂ ਕਰਦੀ, ਫਿਰ ਕੱਲ੍ਹ ਨੂੰ ਅਠਾਰਾਂ ਤਰੀਕ ਨੂੰ ਅਸੀਂ ਮੁਹਾਲੀ ਜਾ ਕੇ ਤੇ ਸੀਐਮ ਦੀ ਕੋਠੀ ਦਾ ਜਿਹੜਾ ਉਹ ਧਰਨਾ ਪ੍ਰਦਰਸ਼ਨ ਕਰਨ ਨੂੰ ਮਜਬੂਰ ਹੋਵਾਂਗੇ।
ਅੱਜ ਸ਼ਾਂਤੀਪੂਰਨ ਕੋਈ ਚੱਕਾ ਜਾਮ ਨਹੀਂ ਹੈ?
ਅੱਜ ਕੋਈ ਚੱਕਾ ਜਾਮ ਆ, ਸਿਰਫ ਸ਼ਾਂਤੀਪੂਰਵਕ ਅਸੀਂ ਇੱਥੇ ਡਿਪੂਆਂ ਦੇ ਵਿੱਚ ਹੀ ਬੈਠੇ ਹਾਂ। ਕੱਲ੍ਹ ਨੂੰ ਅਸੀਂ ਜਿਹੜਾ ਮੁਹਾਲੀ ਵੱਲ ਨੂੰ ਕੂਚ ਕਰਾਂਗੇ।
ਮੈਂ ਪੰਜਾਬ roadways P R T C contract worker union ਤੋਂ ਸੂਬਾ ਕੈਸ਼ੀਅਰ ਹਾਂ ਜੀ।
ਸਰ, ਅੱਜ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿਸ ਤਰ੍ਹਾਂ ਕੀਤਾ ਜਾ ਰਿਹਾ ਤੇ ਕਾਰਨ ਕੀ ਹੈ?
ਅੱਜ ਜਿਹੜਾ ਰੋਸ ਪ੍ਰਦਰਸ਼ਨ ਅਸੀਂ ਕਰ ਰਹੇ ਹਾਂ, ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਸੱਤ ਵੀਹ ਸੌ ਚੌਵੀ ਨੂੰ ਸਾਡੇ ਨਾਲ ਪੈਨਲ ਮੀਟਿੰਗ ਕਰਕੇ ਤੇ ਸਾਨੂੰ ਭਰੋਸਾ ਦਿੱਤਾ ਸੀ ਕਿ ਜਿਹੜੇ ਆਊਟਸੋਰਸ ਮੁਲਾਜ਼ਮ ਆ, ਉਹਨਾਂ ਨੂੰ ਅਸੀਂ ਕੰਟਰੈਕਟ ਤੇ ਕਰਾਂਗੇ ਪਾਲਿਸੀ ਤਹਿਤ, ਔਰ ਜਿਹੜੇ ਕੰਟਰੈਕਟ ਮੁਲਾਜ਼ਮ ਆ, ਉਹਨਾਂ ਨੂੰ ਪੋਸਟਾਂ ਅਗੇਂਸਟ ਜਿਹੜਾ ਉਹ ਰੈਗੂਲਰ ਕਰਾਂਗੇ। ਪਰ ਸਾਲ ਤੋਂ ਸਵਾ ਸਾਲ ਹੋ ਬੀਤਣ ਤੋਂ ਬਾਅਦ ਵੀ ਇੱਕ ਵੀ ਮੁਲਾਜ਼ਮ ਜਿਹੜਾ ਉਹਨੂੰ ਰੈਗੂਲਰ ਨਹੀਂ ਕੀਤਾ ਗਿਆ, ਨਾ ਆਊਟਸੋਰਸ ਵਾਲੇ ਨੂੰ ਕੰਟਰੈਕਟ ਤੇ ਕੀਤਾ ਗਿਆ। ਉਲਟਾ ਕੀ ਆ ਵੀ ਸਾਡੀਆਂ ਮੰਗਾਂ ਮੰਨਣ ਦੀ ਬਜਾਏ ਉਲਟਾ ਮੁਸ਼ਕਲਾਂ ਮੈਨੇਜਮੈਂਟ ਤੇ ਸਰਕਾਰ ਪੈਦਾ ਕਰ ਰਹੀ ਆ, ਜਿਹਦੇ ਵਿੱਚ ਉਹਨਾਂ ਨੇ ਕਿਲੋਮੀਟਰ ਟੈਂਡਰ ਲੈ ਕੇ ਆ ਰਹੀ ਆ ਬਾਰ-ਬਾਰ, ਜਿਹਦਾ ਜਥੇਬੰਦੀ ਸਖਤ ਵਿਰੋਧ ਕਰਦੀ ਆ। ਟੈਂਡਰ ਬਾਰੇ ਥੋੜ੍ਹੀ ਜਿਹੀ ਖੁੱਲ੍ਹ ਕੇ ਜਾਣਕਾਰੀ ਤੁਹਾਨੂੰ ਮੈਂ ਦੇਣੀ ਚਾਹੁੰਦਾ, ਕਿਉਂਕਿ ਇਹ ਇੱਕ ਪ੍ਰਾਈਵੇਟ ਮਾਲਕਾਂ ਦੀਆਂ ਬੱਸਾਂ ਵਾ। ਜਿਹੜੀਆਂ ਆਹ ਬੱਸਾਂ ਤੁਸੀਂ ਸਾਡੇ ਡਿਪੂਆਂ ਦੇ ਵਿੱਚ ਵੇਖ ਰਹੇ ਹੋ ਜਾਂ ਰੋਡਾਂ 'ਤੇ ਚੱਲ ਰਹੀਆਂ, ਇਹ ਸਰਕਾਰ ਦੀਆਂ ਸਰਕਾਰੀ ਬੱਸਾਂ। ਪਰ ਜਿਹੜੀਆਂ ਹੁਣ ਬੱਸਾਂ ਪਾ ਰਹੀ ਹੈ ਆਮ ਆਦਮੀ ਪਾਰਟੀ, ਜਿਹੜੀ ਕਹਿੰਦੀ ਸੀ ਵੀ ਅਸੀਂ ਬਦਲਾਅ ਕਰਨਾ, ਉਹ ਬਦਲਾਅ ਦੇ ਰੂਪ ਦੇ ਵਿੱਚ ਇਸ ਮਹਿਕਮੇ ਨੂੰ ਖਤਮ ਕਰਨ ਵਾਲੇ ਬੰਨੇ ਜਾ ਰਹੀ ਆ ਤੇ ਪ੍ਰਾਈਵੇਟ ਮਾਲਕਾਂ ਦੀਆਂ ਜਿਹੜੀਆਂ ਬੱਸਾਂ, ਉਹਨਾਂ ਦੀ ਐਂਟਰੀ ਮਹਿਕਮਿਆਂ ਦੇ ਵਿੱਚ ਕਰਾਉਣ ਡਈ ਆ।
ਕਾਰਨ ਕੀ ਸਮਝਦੇ?
ਉਹ ਕਾਰਨ ਇਹ ਆ ਕਿ ਇਹ ਸਰਕਾਰ ਕੋ ਕੋਈ ਵੀ ਪੈਸਾ ਧੇਲਾ ਜਿਹੜਾ ਉਹ ਲੱਗਦਾ ਹੈ ਨਹੀਂ ਆ।
ਹੂੰ
ਜੋ ਪਿਛਲੇ ਸਮੇਂ ਦੇ ਵਿੱਚ ਕਹਿੰਦੇ ਸੀ ਵੀ ਮਨਪ੍ਰੀਤ ਦਾ ਪੀਪਾ ਖਾਲੀ ਆ, ਭਗਵੰਤ ਮਾਨ ਜੀ ਉਹਨੂੰ ਟਰੋਲ ਕਰਦੇ ਰਹੇ ਆ, ਪਰ ਇਹ ਸਰਕਾਰ ਦਾ ਵੀ ਸਾਡੇ ਮਹਿਕਮੇ ਲਈ ਜਿਹੜਾ ਪੀਪਾ ਖਾਲੀ ਹੋ ਗਿਆ ਵਾ ਤੇ ਇੱਕ ਵੀ ਇਹਨਾਂ ਨੇ ਚਾਰ ਸਵਾ ਚਾਰ ਸਾਲ ਦੇ ਵਿੱਚ ਇੱਕ ਵੀ ਬੱਸ ਜਿਹੜੀ ਉਹ ਨਵੀਂ ਮਹਿਕਮੇ ਦੀ ਨਹੀਂ ਪਾਈ।
ਹੂੰ
ਉਲਟਾ ਜਦੋਂ ਅਸੀਂ ਜਥੇਬੰਦੀ ਤੌਰ ਤੇ ਮੰਗ ਕਰਦੇ ਆ ਵੀ ਪਬਲਿਕ ਦੇ ਹਿਸਾਬ ਨਾਲ, ਕਿਉਂਕਿ ਤੁਸੀਂ ਆਮ ਹੀ ਵੇਂਹਦੇ ਜੇ ਵੀ ਸਵਾਰੀਆਂ ਜਿਹੜੀਆਂ ਵਾ ਉਹ ਖੜੀਆਂ ਰਹਿ ਜਾਂਦੀਆਂ ਤੇ ਉੱਥੇ ਭਾਰੀ ਮੁਸ਼ਕਲ ਦਾ ਸਾਹਮਣਾ ਆਮ ਜਨਤਾ ਨੂੰ ਕਰਨਾ ਪੈਂਦਾ, ਗੱਡੀਆਂ ਓਵਰਲੋਡ ਹੋ ਜਾਂਦੀਆਂ, ਟਾਇਰ ਫਟ ਜਾਂਦੇ ਆ ਤੇ ਉਹਦੇ ਵਿੱਚ ਵੀ ਸਵਾਰੀਆਂ ਦੇ ਕਈ ਸੱਟਾਂ ਵੀ ਲੱਗ ਜਾਂਦੀਆਂ। ਸੋ ਸਾਡੀ ਜਿਹੜੀ ਮੰਗ ਸਪਸ਼ਟ ਸੀ ਕਿ ਮਹਿਕਮੇ ਦੀਆਂ ਦਸ ਹਜ਼ਾਰ ਬੱਸਾਂ ਪਾਈਆਂ ਜਾਣ ਪਬਲਿਕ ਦੇ ਹਿਸਾਬ ਦੇ ਨਾਲ, ਪਬਲਿਕ ਦੀ ਗਿਣਤੀ ਦੇ ਹਿਸਾਬ ਨਾਲ, ਪਰ ਇਹਨਾਂ ਨੇ ਇੱਕ ਵੀ ਬੱਸ ਨਹੀਂ ਪਾਈ। ਉਲਟਾ ਹੁਣ ਆਪਣੀ ਫੋਕੀ ਵਾਹ ਵਾਹ ਖੱਟਣ ਲਈ ਇਹ ਕਿਲੋਮੀਟਰ ਸਕੀਮ ਬੱਸਾਂ ਪਾ ਰਹੇ ਆ ਕਿ ਬੱਸ ਪ੍ਰਾਈਵੇਟ ਮਾਲਕ ਦੀ ਹੋਊਗੀ, ਡਰਾਈਵਰ ਉਹਦਾ ਹੋਊਗਾ, ਕੰਡਕਟਰ ਵੀ ਸਾਡਾ ਹੋਊਗਾ, ਤੇਲ ਵੀ ਸਾਡਾ, ਪਰਮਿਟ ਵੀ ਸਾਡਾ, ਤੇ ਉਲਟਾ ਇੱਕ ਸਾਲ ਦੇ ਇੱਕ ਸਾਲ ਦੇ ਵਿੱਚ ਉਹ ਲੱਖਾਂ ਰੁਪਈਆ ਜਿਹੜਾ ਵਾ ਉਹ ਇੱਥੇ ਚੂਨਾ ਲਾ ਕੇ ਮਹਿਕਮੇ ਨੂੰ ਲੈ ਜਾਊਗਾ ਤੇ ਛੇ ਸਾਲ ਦਾ ਉਹ ਟੈਂਡਰ ਹੋਣਾ। ਇਹ ਸਰਕਾਰ ਦਾ ਇੱਕ ਸਾਲ ਤੋਂ ਵੀ ਸਮਾਂ ਘੱਟ ਰਹਿ ਗਿਆ, ਪਰ ਇਹ ਚਾਹੁੰਦੇ ਆ ਕਿ ਅਸੀਂ ਆਪਣੀ ਮੋਟੀ ਕਮਿਸ਼ਨ ਲੈ ਕੇ ਸਾਈਡ ਤੇ ਹੋ ਜਾਈਏ ਤੇ ਜਿਹੜੀ ਅਗਲੀ ਕੋਈ ਸਰਕਾਰ ਆਊਗੀ ਉਹ ਜਾਣੇ ਤੇ ਮਹਿਕਮਾ ਜਾਣੇ। ਸਾਡੀ ਤੁਹਾਨੂੰ ਪਹਿਲਾਂ ਹੀ ਪਤਾ ਵੀ ਸਾਡੀ ਜਿਹੜੀ ਤਨਖਾਹ ਵਾ ਉਹ ਪੰਦਰਾਂ ਤੋਂ ਸੋਲਾਂ ਤਰੀਕ ਨੂੰ ਜਿਹੜੀ ਉਹ ਪੈਣ ਡਈ ਆ। ਜੇਕਰ ਉਹ ਕਿਲੋਮੀਟਰ ਸਕੀਮ ਬੱਸਾਂ ਸਾਡੇ ਮਹਿਕਮੇ 'ਚ ਵੜਦੀਆਂ ਤੇ ਸਾਨੂੰ ਜਿਹੜੀ ਜਿਵੇਂ ਟੀਚਰਾਂ ਨੂੰ ਛੇ ਛੇ ਮਹੀਨੇ ਤਨਖਾਹ ਨਹੀਂ ਮਿਲਦੀ, ਫਾਇਰ ਬ੍ਰਿਗੇਡ ਵਾਲਿਆਂ ਨੂੰ ਅੱਠ ਮਹੀਨੇ ਹੋ ਗਏ ਤਨਖਾਹ ਨਹੀਂ ਮਿਲਦੀ, ਤੇ ਹਾਲਾਤ ਸਾਡੇ ਵੀ ਇੱਦਾਂ ਦੇ ਹੋਣ ਵਾਲੇ ਆ। ਸੋ ਅਸੀਂ ਆਪਣੇ ਮਹਿਕਮੇ ਦਾ ਨਿੱਜੀਕਰਨ ਨੂੰ ਬਚਾਉਣ ਲਈ ਇਹ ਪ੍ਰੋਟੈਸਟ ਕਰ ਰਹੇ ਹਾਂ।
ਨੈਕਸਟ ਸਟੈਪ ਕੀ ਹੈ ਜੀ ਤੁਹਾਡਾ?
ਅਗਲਾ ਸਟੈਪ, ਅੱਜ ਅਸੀਂ ਬਾਰਾਂ ਵਜੇ ਤੋਂ ਜਿਹੜੀ ਆ ਪ੍ਰੋਪਰ ਪੰਜਾਬ ਰੋਡਵੇਜ ਤੇ ਪੀਆਰਟੀਸੀ ਦੇ ਵਿੱਚ ਹੜਤਾਲ ਕੀਤੀ ਆ।
ਤੇ ਇਸ ਤੋਂ ਬਾਅਦ ਜਿਹੜਾ ਕੱਲ ਅਸੀਂ ਸੀਐਮ ਦੀ ਕੋਠੀ ਗਾੜੀ ਧਰਨਾ, ਪੰਜਾਬ ਤੋਂ ਵੱਖ-ਵੱਖ ਜ਼ਿਲ੍ਹਿਆਂ ਤੋਂ ਸਾਰੇ ਮੁਲਾਜ਼ਮ ਉੱਥੇ ਪਹੁੰਚਾਂਗੇ ਤੇ ਉੱਥੇ ਪੱਕਾ ਮੋਰਚਾ ਲਾਵਾਂਗੇ ਜਿੰਨਾ ਚਿਰ ਸਾਡੀਆਂ ਮੰਗਾਂ ਦਾ ਹੱਲ ਨਹੀਂ ਹੁੰਦਾ।
ਪੱਕਾ ਮੋਰਚਾ ਲੱਗੇਗਾ ਜੀ ਉੱਥੇ?
ਬਿਲਕੁਲ ਜੀ, ਪੱਕਾ ਮੋਰਚਾ ਕੱਲ ਤੋਂ।
ਸਰ, ਤੁਹਾਨੂੰ ਲੱਗਦਾ ਕਿ ਪੰਜਾਬ ਸਰਕਾਰ ਮੋਰਚਾ ਲਾਉਣ ਦੇਗੀ? ਕਿਉਂਕਿ ਪਿਛਲੀ ਵਾਰੀ ਵੀ ਤੁਸੀਂ ਗੋਲਡਨ ਗੇਟ ਤੇ ਲਾਇਆ ਸੀਗਾ, ਵਾਹਵਾ ਧੱਕਾ ਮੁੱਕੀ ਵੀ ਹੋਈ ਦੇਖਣ ਨੂੰ ਮਿਲੀ। ਤੁਹਾਨੂੰ ਲੱਗਦਾ ਕਿ ਕੱਲ ਲੱਗਣ ਦੇ?
ਬਿਲਕੁਲ ਜੀ, ਇੱਥੇ ਸਿਰਫ ਸਾ- ਅਸੀਂ ਅੰਮ੍ਰਿਤਸਰ ਤੋਂ ਹੀ ਮੁਲਾਜ਼ਮ ਸੀ ਜਾਂ ਇੱਕ ਦੋ ਡੀਪੂ ਸਾਡੇ ਕੋਲ ਬਟਾਲਾ ਸੀ ਜਾਂ ਤਰਨਤਾਰਨ ਪੱਟੀ ਸੀ, ਇੱਥੇ ਘੱਟ ਮੁਲਾਜ਼ਮ ਸੀ। ਉੱਥੇ ਸਾਡੀ ਗੈਦਰਿੰਗ ਜਿਹੜੀ ਆ ਉਹ ਪੰਜ ਤੋਂ ਛੇ ਹਜ਼ਾਰ ਦੀ ਹੋਊਗੀ। ਫਿਰ ਅਸੀਂ ਆਪਣੇ ਮਹਿਕਮੇ ਨੂੰ ਬਚਾਉਣ ਲਈ ਆਪਣੀ ਜਾਨ ਤੇ ਵੀ ਖੇਡਣ ਨੂੰ ਤਿਆਰ ਵਾਂ, ਕਿਉਂਕਿ ਜੇ ਸਾਡਾ ਮਹਿਕਮਾ ਹੈਗਾ ਤੇ ਸ- ਅਸੀਂ ਸੇਫ ਆ, ਸਾਡਾ ਪਰਿਵਾਰ ਸੇਫ ਆ, ਤੇ ਪਰਿਵਾਰ ਨੂੰ ਬਚਾਉਣ ਲਈ ਬੰਦਾ ਹਰ ਹੀਲਾ ਵਰਤਦਾ, ਅਸੀਂ ਹਰ ਹੀਲਾ ਵਰਤਣ ਨੂੰ ਤਿਆਰ।